ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਜੀ ਪਿੰਡ ਬੀਰੋਕੇ, ਜ਼ਿਲ੍ਹਾ ਮਾਨਸਾ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਬੋਰ ਰੇਤਾ ਰੂਤਾ ਮਾਰ ਗਿਆ ਜੀ ਇਹ, ਤੇ ਜਿਵੇਂ ਕਿ ਆਹ ਕੱਢਿਆ ਪਿਆ ਹੈਗਾ ਤੇ ਆਹ ਕੁਛ ਖਾਲ ਦੇ ਵਿੱਚ ਪਿਆ ਹੈਗਾ ਰੇਤਾ, ਹਨੇਰੇ ਕਰਕੇ ਸਾਫ਼ ਨਹੀਂ ਦਿਖ ਰਿਹਾ ਹੈਗਾ। ਤੇ ਬੋਰ ਉਹ ਉੱਧਰੋਂ ਕਾਫੀ ਦੂਰ ਹੈ, ਜਿੱਥੇ ਉਹ ਸਾਹਮਣੇ ਉਹ ਟਾਰਚ ਚੱਲ ਰਹੀ, ਉੱਥੇ ਆਪਣਾ ਬੋਰ ਹੈਗਾ। ਤੇ ਪਾ ਕੇ ਕੈਮਰਾ ਕਰਦੇ ਚੈੱਕ, ਦੇਖਦੇ ਹਾਂ ਕੀ ਪ੍ਰੋਬਲਮ ਆਪਣੇ ਬੋਰ ਦੇ ਵਿੱਚ।
ਚੱਲ।
ਹਾਂ,
ਹੂੰ,
ਛੱਡ ਬਈ ਓਏ।
ਲਾਈਟ ਬੰਦ ਕਰ ਲੈ
ਫਲੈਸ਼ ਨਾਲ ਕਲੀਅਰਟੀ ਕਲੀਅਰਟੀ ਬਸ ਜ਼ਿਆਦਾ ਹੈ ਜੀ।
ਹੌਲੀ ਹੌਲੀ। ਮਿੱਟੀ ਸੁੱਟਦਾ।
ਫੋਨ ਆ ਰਿਹਾ ਯਾਰ। ਆਈ ਜਾਣ ਦੇ, ਕੋਈ ਨਹੀਂ। ਕੋਈ ਕੋਈ ਨੀ, ਫੋਨ ਤਾਂ ਤੂੰ ਤੱਕ ਅਗਲਾ ਫੇਰ ਲਾ ਲਈਏ ਬਾਅਦ ਚ। ਦੋ ਮਿੰਟ ਖੜਾ ਬਸ, ਦੋ ਮਿੰਟ ਦਾ ਕੰਮ ਕਰ। ਪੂਰੀ ਵਾਲਾ ਨਾ ਹੋਰ ਦਾ ਹੋਰ
ਹੌਲੀ ਚੱਲੀ, ਹੌਲੀ ਹੌਲੀ।
ਆਹ ਚੱਲੀ ਬਈ।
ਚੱਲ।
ਕਰਨੀ ਰੱਖੀ।
ਜਾਣ ਦੇ।
ਪਾਣੀ ਤੇ ਇਕਾਨਵੇਂ ਦੇ ਪਾਣੀ ਗੱਲ ਖਤਮ ਹੋਈ ਜਾਂਦੀ। ਡੂੰਘਾ ਬਾਹਲਾ ਡੂੰਘਾ ਬਾਹਲਾ। ਕਿੰਨਾ ਡੂੰਘਾ ਬਾਹਲਾ। ਇੱਧਰੋਂ ਕਿੱਧਰ ਆਉ, ਉਹ ਕਿੱਧਰ ਫੇਰ ਥੱਲੋਂ ਫਿਰ ਥੱਲੋਂ ਫਿਰ ਹੁੰਦਾ ਯਾਰ, ਇੱਧਰੋਂ ਦੇਖੀ ਹਾਂ ਚੂੜਿਆ ਕੱਟ ਗਿਆ ਓਏ।
ਟੇਢਾ ਦਾ ਖਾਸਾ ਬੋਰਾ ਨਾ।
ਬਾਹਲਾ।
ਇੱਕ ਲਾਈਟ ਦਿੰਦੀ ਆ ਹੁਣ ਕਿ ਦਿੰਦੀ ਹੁਣ ਹੁਣ ਹਟ ਗਈ।
ਇਹ ਅੱਧੀ ਅੱਧੇ ਪੈਪ ਨੂੰ ਨਹੀਂ ਲੈ।
ਹੋਰ ਕਰਾਂ ਬਸ। ਕਿੰਨਾ ਹੋ ਗਿਆ ਉਰੇ?
ਨਹੀਂ ਹੈ ਨਹੀਂ।
ਛਿਆਨਵੇਂ ਫੁੱਟ ਤੋਂ ਆ ਬਈ ਇਹ। ਆ ਟੁੱਟ ਕੇ ਪੈ- ਪਾਈਪ ਹੀ ਅੱਡ ਹੋ ਰਿਹਾ ਤਾਂ ਟੁੱਟ ਕੇ ਬਈ।
ਆਹਾ ਪੱਟੇ ਓਏ। ਅੱਛਾ।
ਆ ਤੀਗਾ।
ਓ ਮਾਈ ਗੌਡ, ਮਾਈ ਗੌਡ।
ਇਹਦਾ ਥੱਲੇ ਪਾਈਪ ਪੂਪ ਤੁਰ ਗਿਆ ਜਾਂ ਇੱਥੋਂ ਹੀ ਟੁੱਟ ਗਿਆ, ਮਤਲਬ ਪਾਣੀ ਦੇ ਵਿੱਚ ਹੀ ਹੈ ਇਹ ਤਕਰੀਬਨ, ਪਾਣੀ ਦੇ ਜਮਾਂ ਲੈਵਲ ਤੇ ਆ।
ਵੀ ਥੱਲੇ ਵਗ ਗਿਆ।
ਹਾਂ ਬਈ, ਆ ਦਿਖਾ ਤੀਗਾ ਆ ਟੁੱਟਿਆ।
ਪਾਣੀ ਦਾ ਪਰਾਂ ਵਗ ਗਿਆ, ਪਾਣੀ ਦਾ ਤਾਂ ਪਾਈਪ ਪੰਪ ਤਾਂ ਹੈ
ਹਾਂ, ਪਾਣੀ ਦੇ ਬਿਨਾਂ
ਛੱਡੀ ਫੇਰ ਇਹਦਾ ਹੱਲ ਹੁਣ ਹੋਊਗਾ।
ਨਹੀਂ।
ਥੱਲੇ ਕਰੀ ਮੜਾ,
ਥੱਲੇ ਕਿ ਨਹੀਂ ਪਾਈਪ ਪਾਈਪ ਦੇ ਵੱਲ?
ਇਹਦਾ ਤਾਂ ਕੋਈ ਫਾਇਦਾ ਨਹੀਂ ਬਈ। ਥੱਲੇ ਕਰ ਹੋਰ। ਆ ਦੇਖੋ, ਰੁਕ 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 ਰੁਕ, ਆ ਦੇਖਾ
ਪੈ
ਹੂੰ
ਪੈਪ ਅੱਡ ਹੋ ਰਿਹਾ ਬਈ, ਇੰਨਾ ਤਿੰਨ ਇੰਚ ਵਾਂਗੂ ਇੱਧਰ ਆ ਰਿਹਾ ਪੈਪ। ਆ ਦੇਖਾ
ਪਰਾਂ ਹੋ ਗਿਆ ਇਹ ਤਾਂ।
ਹੂੰ ਹੂੰ ਆ ਮਿੱਟੀ ਹੈ।
ਮੋਟਰ ਵੀ ਮੰਨ ਲਓ ਉਹਦੇ
ਦਰ
ਹਾਂ, ਠੀਕ।
ਕਰਕੇ ਮੋਟਰ ਹੋ ਗਈ ਜ਼ਿਆਦਾ ਹਲਚਲ ਵਾਲੀ ਹੋ ਗਈ ਇਹ। ਥੱਲੇ ਕਰੀ ਬਾਈ, ਜਾਣ ਦੇ ਥੱਲੇ, ਥੱਲੇ ਛੱਡ, ਥੱਲੇ ਛੱਡ, ਜਾਣ ਦੇ ਥੱਲੇ, ਜਾਣ ਦੇ ਥੱਲੇ ਸਾਡਾ, ਬਸ ਬਸ ਚੱਲ ਜਾਣ ਦੇ।
ਫਾਇਦਾ ਨਹੀਂ, ਫਾਇਦਾ ਨਹੀਂ।
ਨਾ ਨਾ
ਨਾ ਨਾ ਨਾ,
ਤੇ ਬਾਈ ਬੂਈ ਤੇ ਸੀ।
ਬਾਹਰ ਕਾ ਤੋਂ ਕੱਢੇ ਯਾਰ ਦੁਬਾਰ ਤੋਂ
ਮੈਂ ਕਿੱਥੇ ਨਾ ਯਾਰ, ਖੜ ਗਿਆ।
ਜਾਂਦਾ ਚੱਲ।
ਹਾਂ ਲੱਗੇ ਨਾ ਖੇਤ ਹੈ।
ਕਿੰਨਾ ਹੋ ਗਿਆ ਤੀ ਉਰੇ?
ਨਹੀਂ ਜਾਂਦਾ ਯਾਰ।
ਇਹ ਤਾਂ ਮੈਨੂੰ ਟਾਈਮ ਲੱਗੂ ਯਾਰ, ਕੈਪਟੀ ਖੜ ਕੇ ਸੋ ਕੈਮਰਾ ਲਾ ਰੱਖਿਆ ਖੇਤ।
ਅਠਾਨਵੇਂ ਹੋ ਯਾਰ, ਅਠਾਨਵੇਂ।
ਬਸ ਹੌਲੀ ਹੌਲੀ ਚੱਲਣੀ ਚੱਲ।
ਜਾਂਦਾ ਹੀ ਨਹੀਂ।
ਕੋਈ ਨਹੀਂ, ਫਿਰ ਆ ਜੂ ਜੇ ਕਹਿੰਦੇ।
ਜਾਂ ਹੀ ਤੁਰਿਆ ਤਾਂ ਜਾਂਦਾ ਯਾਰ, ਕਹਿੰਦਾ ਜਾਂਦਾ ਨਹੀਂ। ਕੌਣ ਛੱਡਦਾ ਕੈਮਰਾ?
ਬਸ ਮੈਂ ਆਉਣਾ ਵੀਹ ਕੁ ਮਿੰਟਾਂ ਤਾਈਂ।
ਦੇਖ।
ਚੱਲ ਚੱਲ। ਛਿਆਨਵੇਂ ਦੀ ਹੈ ਪਾਣੀ ਵੀ।
ਅਠਾਨਵੇਂ ਤੇ ਸੀਗਾ ਮੈਨੂੰ ਲੱਗਦਾ।
ਆਹੋ, ਛਿਆਨਵੇਂ ਅਠਾਨਵੇਂ ਬਈ ਉੱਥੇ ਹੀ ਹੈ।
ਹੂੰ ਹੂੰ ਉਹ ਸੀ ਮੈਨੂੰ ਜਦੋਂ ਭਾਨੇ ਦਾ ਅੰਦਾਜ਼ਾ ਜਿਹਾ ਲਾਇਆ।
ਬਸ ਬਸ ਰੋਕਾਂ।
ਕਿੰਨਾ ਹੋ ਗਿਆ?
ਇੱਕ ਸੌ ਦੋ।
ਇੱਕ ਸੌ ਦੋ ਹੈ ਜੀ।
ਇੱਕ ਸੌ ਦੋ ਨਹੀਂ ਹੈਗਾ, ਦੁਬਾਰਾ ਤੋਂ ਚੈੱਕ ਕਰ ਲੈ।
ਫੜ ਗਿਆ।
ਇੱਕ ਸੌ ਬਾਰਾਂ ਹੋਊਗਾ।
ਕਿੰਨਾ?
ਇੱਕ ਸੌ ਬਾਰਾਂ
ਬਾਰਾਂ ਕਿੱਥੇ ਵਗ ਗਿਆ? ਦਸ ਸੌ ਦੋ।
ਦੇਖੀ।
ਤਿੰਨ ਵਾਰ ਬਾਅਦ ਚਾਰ ਫੁੱਟ ਛੱਡੀ ਤਾਰਾ ਜੀ ਨੇ ਪੰਜ।
ਅੱਛਾ,
ਹੋਰ।
ਜ਼ਿਲ੍ਹਾ ਕਿਹੜਾ ਪੈਂਦਾ ਬਈ ਆਪਾਂ ਨੂੰ?
ਮਾਨਸਾ ਵੀਰੇ।
ਕੀ ਨਾਂ ਤੇਰਾ ਬਈ?
ਸਰਬਜੀਤ ਸਿੰਘ।
ਕੱਢ ਦੇ ਪੁੱਛੇ ਕਿਉਂ ਓਏ, ਕੱਢ ਦਈਏ।
ਹਾਂ ਕੱਢ ਲੈ। ਸਨ ਆਫ ਕੀ ਬਈ?
ਦਰਸ਼ਨ ਸਿੰਘ।
ਹਾਂ।
ਮੋਬਾਈਲ ਨੰਬਰ ਕਿੰਨਾ ਬਈ ਤੇਰਾ?
ਮੈਂ ਕਰ ਲਾ ਗਿਆ ਸੀ।
ਅਠੱਤਰ ਅੱਠ ਸੌ ਨੱਬੇ
ਅਠੱਤਰ ਅੱਠ ਸੌ ਨੱਬੇ ਅਠਾਹਠ।
ਅਠਾਹਠ ਜ਼ੀਰੋ ਬਾਈ ਜ਼ੀਰੋ ਬਾਈ। ਇਹ ਛਿਆਨਵੇਂ ਤੋਂ ਵੀ ਪਰਾਂ ਹੋ ਗਏ। ਇੱਕ ਸਾਈਡ ਹੀ ਹੋਇਆ ਕਿ ਸਾਰਾ ਪਾਈਪ ਹੀ ਹੋਊਗਾ?
ਇੱਕ ਪਾਸੇ ਹੋ ਗਿਆ ਬਾਈ, ਤਿੰਨ ਇੰਚ ਦਾ ਗੈਪ ਪੈ ਗਿਆ। ਹੁਣ ਪਾਈਪ ਤਾਂ ਇਹਦਾ ਇਕੱਲਾ ਤਾਂ ਹੁੰਦਾ ਨਹੀਂ, ਜੇ ਪਾਈਪ ਨਾਲੋਂ ਪਾਈਪ ਐ ਅਲੱਗ ਹੋ ਗਿਆ ਜੀ।
ਹੂੰ
ਬਾਈ ਮੈਂ ਬਾਹਰ ਸੀਗਾ, ਮੈਂ ਘਰੇ ਜਾ ਕੇ ਲਾਉਂਗਾ ਜੀ।
ਛਿਆਨਵੇਂ ਤੋਂ ਅਲੱਗ ਹੋ ਗਿਆ ਜੀ, ਛਿਆਨਵੇਂ ਤੋਂ ਜੀ। ਉੱਥੇ ਹੀ ਪਾਣੀ ਲੈਵਲ ਆ ਮੰਨ ਲਓ।
ਠੀਕ ਹੈ।
ਫਿਰ ਇਹਦਾ ਹੋ- ਹੱਲ ਹੋ ਸਕਦਾ।
ਹਾਂਜੀ ਬਾਈ ਦਾ।
ਲਓ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਪਹੁੰਚੇ ਬੀਰੋਕੇ ਜੀ।
ਹਾਂਜੀ।
ਜ਼ਿਲ੍ਹਾ ਮਾਨਸਾ ਜੀ।
ਹਾਂਜੀ।
ਬਾਈ ਦੇ ਬੋਰ ਚੈੱਕ ਕਰਨ ਆਏ ਦੀ, ਬਾਈ ਦੀ ਮੋਟਰ ਮੰਨ ਲਓ ਰੇਤਾ ਮਾਰ ਦਿੱਤੀ ਗਈ।
ਹਾਂਜੀ।
ਤੇ ਸਰਬਜੀਤ ਬਾਈ ਦੇ।
ਹਾਂਜੀ।
ਤੇ ਇਹਨਾਂ ਨੇ ਆਪਾਂ ਚਲੋ ਆਪਾਂ ਮੈਂ ਦੇਖ ਲੈਂਦੇ ਜੀ। ਪਹਿਲਾਂ ਤਕਰੀਬਨ ਬੋਰ ਬਾਈਆਂ ਨੇ ਪਹਿਲਾਂ ਚੈੱਕ ਕਰਿਆ ਤੀ, ਮੰਨ ਲਓ ਇੱਕ ਸੌ ਤੇਈ ਫੁੱਟ ਵਿਹਲਾ ਤੀ ਬੋਰ।
ਹਾਂਜੀ।
ਤੇ ਇੱਕ ਸੌ ਵੀਹ ਫੁੱਟ ਤੋਂ ਮੰਨ ਲਓ ਡਰਾਈਵਰੀ ਪਾਟੀ ਹੋਈ ਤੀ, ਆਪਾਂ ਉਹਦੇ ਨਾਲ ਮੈਂ ਚੈੱਕ ਕਰਕੇ ਜਿੰਨਾ ਵੀ ਹੋਊਗਾ ਵੀ ਆਪਾਂ ਹੱਲ ਕਰ ਦਾਂਗੇ ਇਹਦਾ। ਤੇ ਉਹਦਾ ਆਪਾਂ ਨੇ ਬੋਰ ਚੈੱਕ ਕਰਿਆ, ਤਕਰੀਬਨ ਮੰਨ ਲਓ ਬਈ ਛਿਆਨਵੇਂ ਫੁੱਟ ਤੋਂ ਜਿੱਥੋਂ ਪਾਣੀ ਸਟਾਰਟ ਹੁੰਦਾ ਹੈ, ਕੱਲੇ ਛਿਆਨਵੇਂ ਦੀ ਪਾਈਪ ਤਿੰਨ ਇੰਚ ਦਾ ਗੈਪ ਪੈ ਰਿਹਾ ਪਲਾਸਟਿਕ ਵਾਲੇ ਪਾਈਪ ਦਾ ਜੀ, ਟੁੱਟ ਕੇ ਅਲੱਗ ਹੋਇਆ ਪਿਆ ਪਾਈਪ। ਉਹਦੇ ਕਰਕੇ ਆਪਾਂ ਇਹ ਬਾਈਆਂ ਨੂੰ ਇਹ ਰਾਏ ਦਿੱਤੀ ਵੀ ਤੁਸੀਂ ਬੋਰ ਦਾ ਇੰਤਜ਼ਾਮ ਕਰੋ ਵੀ ਇਹ ਬੋਰ ਚੱਲਣ ਦੇ ਯੋਗ ਹੈ ਨਹੀਂਗਾ।
ਠੀਕ ਹੈ ਜੀ।
ਤੇ ਬਾਕੀ ਨੇ ਤਸੱਲੀ ਕਰਵਾਤੀ ਬਾਈ ਨੂੰ, ਕੋਈ ਹੋਰ ਕੋਈ ਕੰਮ ਕਰਾਉਣਾ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ ਤੇ ਜ਼ਿਲ੍ਹਾ ਸੰਗਰੂਰ ਆ ਤੇ ਮੋਬਾਈਲ ਨੰਬਰ ਹੈ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚੁਰਾਨਵੇਂ।